ਅਸੀਂ ਖੜੇ ਆ ਸਸਰਾਲੀ ਬੰਨ ਤੇ। ਇਹ ਵੀਡੀਓ ਬਣਾ ਕੇ ਤਾਂ ਪਾਉਣ ਲੱਗਿਆ ਕਿਉਂਕਿ ਇੱਥੇ ਸੰਗਤ ਦੀ ਤੇ ਸੇਵੇ ਸੇਵਾਦਾਰਾਂ ਦੀ ਬਹੁਤ ਵੱਡੀ ਲੋੜ ਹੈ। ਜੇ ਇਹ ਮੌਕਾ ਆਪਾਂ ਨੇ ਨਾ ਸਾਂਭਿਆ ਇਕੱਠੇ ਹੋ ਕੇ, ਤੁਸੀਂ ਯਾਦ ਰੱਖਿਓ ਕਿ ਆ ਪਿੰਡਾਂ ਦਾ ਨੁਕਸਾਨ ਹੋਣਾ ਹੀ ਹੋਣਾ, ਕੋਈ ਨਹੀਂ ਰੋਕ ਸਕਦਾ, ਕਿਉਂਕਿ ਬੰਨ ਬਿਲਕੁਲ ਨੇੜੇ ਆ ਗਿਆ। ਤੁਸੀਂ ਹੱਥ ਬੰਨ ਕੇ ਬੇਨਤੀ ਆ ਮੇਰੀ ਨੌਜਵਾਨਾਂ ਨੂੰ, ਜਿਹੜੇ ਆ ਆਲੇ ਦਾਲੇ ਦੇ ਲਾਗ ਪਾਸ ਦੇ ਪਿੰਡਾਂ ਦੇ ਨੇ, ਜਿਹੜੇ ਦੂਰ ਦਰਾਡੇ ਦੇ ਵੀ ਸੇਵਾ ਕਰਨ ਵਾਲੇ ਨੇ, ਉਹ ਆ ਜਾਓ ਸਸਰਾਲੀ, ਕਿਉਂਕਿ ਇੱਥੇ ਹੁਣ ਲੋੜ ਆ। ਆਪਾਂ ਦੇਖੋ ਚਮਕੌਰ ਸਾਹਿਬ ਵਾਲਾ ਬੰਨ ਫਤਿਹ ਕੀਤਾ, ਹੁਣ ਆਪਾਂ ਇੱਥੇ ਬੰਨ ਫਤਿਹ ਕਰਨਾ।
ਸਾਡਾ ਹੁਣ ਤੱਕ ਢਾਈ ਸੌ ਤਿੰਨ ਸੌ ਕਿੱਲਾ ਜਿਹੜਾ ਦਰਿਆ ਨਿਕਲ ਚੁੱਕਿਆ ਆ। ਬੰਨ ਨਾਂ ਦੀ ਕੋਈ ਚੀਜ਼ ਇੱਥੇ ਹੈ ਨਹੀਂਗੀ। ਖੇਤਾਂ ਨੂੰ ਢਾਹ ਲੱਗ ਰਹੀ ਆ। ਬੰਨ ਕਦੋਂ ਦਾ ਸਾਡਾ ਖਤਮ ਹੋ ਚੁੱਕਿਆ ਆ। ਤੇ ਤੁਸੀਂ ਆਪ ਸ- ਸੋਚ ਸਕਦੇ ਹੋ ਕਿ ਕਿਸਾਨ ਆ ਨਾ ਜਿਹੜਾ, ਚਾਹੇ ਉਹ ਇੱਕ ਕਿੱਲੇ ਵਾਲਾ ਹੋਵੇ ਚਾਹੇ ਪੰਦਰਾਂ ਵਾਲਾ ਹੋਵੇ, ਜਦੋਂ ਉਹਦੀ ਜ਼ਮੀਨ ਜਾਂਦੀ ਆ ਤਾਂ ਉਹਦਾ ਸਾਰਾ ਕੁਝ ਉੱਜੜ ਜਾਂਦਾ ਆ। ਤੇ ਇਸ ਸਮੇਂ ਸਾਨੂੰ ਹੱਥ ਜੋੜ ਕੇ ਇਸ ਇਲਾਕੇ ਨੂੰ ਤੁਹਾਡੀ ਲੋੜ ਆ, ਕਿਉਂਕਿ ਕਈ ਪਿੰਡ ਇਹ- ਇਸ ਤੇ ਮਤਲਬ ਖਤਰੇ ਦੇ ਨਿਸ਼ਾਨ ਦੇ ਥੱਲੇ ਨੇ। ਰੋਜ਼ ਕਿੱਲਿਆਂ ਦੇ ਕਿੱਲੇ ਜਿਹੜਾ ਦਰਿਆ ਨਿਕਲ ਰਿਹਾ ਆ, ਉਹਦੇ ਲਈ ਸਾਨੂੰ ਵੱਡੇ ਇਕੱਠ ਦੀ, ਸੇਵਾਦਾਰਾਂ ਦੀ ਲੋੜ ਆ। ਹੱਥ ਜੋੜ ਕੇ ਬੇਨਤੀ।